YouTube channel KUDRAT DE VARDAN ਔਰ Facebook page Harcharan Singh Giljewala ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਸਰਦੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਸਰਦੀ ਦੇ ਮੌਸਮ ਦੇ ਵਿੱਚ ਸਾਡਾ ਸਰੀਰ ਹੈ ਜਿਹੜਾ ਉਹ ਖੁਰਾਕ ਪਚਾਉਣ ਦੇ ਸਮਰੱਥ ਹੋ ਜਾਂਦਾ ਹੈ ਤੇ ਅਸੀਂ ਹੈਵੀ ਡਾਈਟ ਹੈ ਜਿਹੜੀ ਉਹ ਪਚਾ ਸਕਦੇ ਹਾਂ, ਜਿਹਦੇ ਵਿੱਚ ਅਸੀਂ ਪੰਜੀਰੀ, ਪਿੰਨੀਆਂ, ਘਿਓ ਆਦਿ, ਖੋਆ ਆਮ ਘਰਾਂ ਦੇ ਵਿੱਚ ਬਣਾਉਣੇ ਆ ਤੇ ਖਾਂਦੇ ਆ। ਇਹ ਪ੍ਰਸਿੱਧ ਧਾਰਨਾ ਹੈ ਔਰ ਹਕੀਕਤ ਵੀ ਹੈ ਕਿ ਸਰਦੀਆਂ ਦਾ ਖਾਧਾ ਗਰਮੀਆਂ ਦੇ ਵਿੱਚ ਅੱਗੇ ਜਾ ਕੇ ਕੰਮ ਆਉਂਦਾ, ਕਿਉਂਕਿ ਗਰਮੀਆਂ ਦੇ ਵਿੱਚ ਸਾਡਾ ਸਰੀਰ ਜਿਹੜਾ ਹੈਗਾ ਭਾਰੀ ਖੁਰਾਕ ਪਚਾਉਣ ਦੇ ਸਮਰੱਥ ਨਹੀਂ ਹੁੰਦਾ। ਪਰ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਸਾਡਾ ਖਾਣ ਪੀਣ ਹੈ, ਜਿਸ ਤਰ੍ਹਾਂ ਬਿਮਾਰੀਆਂ ਦਾ ਪ੍ਰਕੋਪ ਵੱਧ ਰਿਹਾ ਹੈ, ਤੇ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਦਿੱਕਤ ਆਉਣ ਲੱਗ ਗਈ ਵੀ ਉਹ ਕਿਸੇ ਦਾ ਘਿਓ ਬੰਦ ਕਰ ਦਿੱਤਾ ਜਾਂਦਾ ਹੈ, ਕਿਸੇ ਨੂੰ ਦੁੱਧ ਤੋਂ ਬਣੇ ਪਦਾਰਥਾਂ ਤੋਂ ਰੋਕ ਦਿੱਤਾ ਜਾਂਦਾ ਹੈ ਤੇ ਕਿਸੇ ਨੂੰ ਖੰਡ, ਸ਼ੱਕਰ ਯਾਨੀ ਕਿ ਮਿੱਠੇ ਤੋਂ ਰੋਕ ਦਿੱਤਾ ਜਾਂਦਾ। ਕਹਿਣ ਤੋਂ ਭਾਵ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਨੂੰ ਮਿੱਠਾ ਨਹੀਂ ਪਸੰਦ ਜਾਂ ਮਿੱਠਾ ਖਾ ਨਹੀਂ ਸਕਦੇ, ਉਹਨਾਂ ਦੀ ਸਿਹਤ ਅਲਾਓ ਨਹੀਂ ਕਰਦੀ। ਤਾਂ ਅੱਜ ਆਪਾਂ ਇੱਕ ਐਸੀ ਖੁਰਾਕ, ਇੱਕ ਐਸੇ ਲੱਡੂ ਬਣਾਉਣ ਜਾ ਰਹੇ ਹਾਂ ਜਿਹਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਆਪਾਂ ਘਿਓ ਦੀ ਵਰਤੋਂ ਕਰਨੀ ਹੈ ਔਰ ਖੰਡ, ਸ਼ੱਕਰ, ਗੁੜ ਆਦਿ ਦੀ ਵਰਤੋਂ ਬਿਲਕੁਲ ਹੀ ਨਹੀਂ ਕਰਨੀ। ਤਾਂ ਇਹਦੇ ਵਿੱਚ ਆਪਾਂ ਕੀ ਕੀ ਲੈ ਰਹੇ ਹਾਂ? ਇਹਦੇ ਵਿੱਚ ਦਿਲ ਦੀਆਂ ਬਿਮਾਰੀਆਂ ਤੋਂ ਬਚਣ ਵਾਸਤੇ ਆਪਾਂ ਅਲਸੀ ਸੀਡ ਲੈ ਰਹੇ ਹਾਂ। ਇਹਨਾਂ ਨੂੰ ਥੋੜ੍ਹਾ ਆਪਾਂ ਡਰਾਈ ਰੋਸਟ ਕਰ ਲਾਂਗੇ, ਉਸ ਤੋਂ ਬਾਅਦ ਦਰਦਰਾ ਜਿਹਾ ਪੀਸ ਲੈਣਾ ਹੈ। ਉਸ ਤੋਂ ਬਾਅਦ ਆਪਾਂ ਅਖਰੋਟ ਲੈਣਾ ਹੈਗਾ, ਬਦਾਮ ਹੈ, ਕਾਜੂ ਹੈ, ਮਗਜ਼ ਹੈ, ਇਹ ਆ ਗਏ ਚਿੱਟੇ ਤਿਲ ਹੈ, ਇਹ ਆ ਗਏ ਪੋਪੀ ਸੀਡ, ਖਸਖਸ ਔਰ ਇੱਕ ਹੈ ਗੂੰਦ। ਇਹਦੇ ਵਿੱਚੋਂ ਕੋਈ ਚੀਜ਼ ਆਪਾਂ ਸਕਿੱਪ ਕਰਨੀ ਹੈ ਕਰ ਛੱਡ ਸਕਦੇ ਹਾਂ, ਜਿਵੇਂ ਆਪਾਂ ਤਿਲ ਛੱਡ ਸਕਦੇ ਹਾਂ, ਪਰ ਤਿਲ ਵੀ ਜਿਹੜੇ ਹੈਗੇ ਆ ਇਹ ਕੈਲਸ਼ੀਅਮ ਵਗੈਰਾ ਸਾਨੂੰ ਬਹੁਤ ਜਿਹੜਾ ਹੈਗਾ ਦਿੰਦੇ ਆ, ਜੋੜ ਦਰਦਾਂ ਵਾਸਤੇ ਬਹੁਤ ਵਧੀਆ ਹੈਗੇ ਆ। ਤੇ ਆਪਾਂ ਮਿੱਠੇ ਦੀ ਥਾਂ ਤੇ ਜਿਹੜਾ ਵਰਤੋਂ ਕਰਨੀ ਹੈਗੀ ਆ ਉਹ ਅੰਜੀਰ ਆ। ਇਹਨੂੰ ਪਹਿਲਾਂ 10-15 ਮਿੰਟ ਥੋੜ੍ਹਾ ਜਿਹਾ ਭਿਉਂ ਲੈਣਾ। ਇੱਕ ਆਪਾਂ ਇਹ 'ਚ ਦਾਖਾਂ, ਕਿਸ਼ਮਿਸ਼ ਦੀ ਵਰਤੋਂ ਕਰਨੀ ਤੇ ਇੱਕ ਆਪਾਂ ਖਜੂਰ ਦੀ ਵਰਤੋਂ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੈਂ ਮਿਕਸ ਕਰਕੇ ਅਲੱਗ-ਅਲੱਗ ਤਰੀਕੇ ਨਾਲ ਇਹਨੂੰ ਆਪਾਂ ਪੀਸ ਕੇ, ਕੁੱਟ ਕੇ ਇਹ ਤੋਂ ਇੱਕ ਲੱਡੂ ਤਿਆਰ ਕਰਨੇ ਆ। ਤੇ ਹੁਣ ਆਪਾਂ ਜਿਹੜਾ ਹੈਗਾ ਵੀਡੀਓ ਲੰਮੀ ਨਾ ਹੋਵੇ ਇਸ ਕਰਕੇ ਤੁਹਾਨੂੰ ਪਹਿਲਾਂ ਹੀ ਦੱਸ ਦਈਏ, ਜਿਹੜੀ ਅਲਸੀ ਹੈ ਇਹਨੂੰ ਥੋੜ੍ਹਾ ਜਿਹਾ ਡਰਾਈ ਰੋਸਟ ਕਰਨਾ। ਜਦੋਂ ਇਹ ਚਿਟਕਣ ਜੇ ਲੱਗ ਜੇ, ਕੜਕ ਕੜਕ ਦੀ ਆਵਾਜ਼ ਆਉਣ ਲੱਗ ਜੇ, ਉਦੋਂ ਬਾਅਦ ਇਹਨੂੰ ਦਰਦਰਾ ਜਿਹਾ ਪੀਸ ਲੈਣਾ ਹੈ। ਉਸ ਤੋਂ ਬਾਅਦ ਜਿਹੜੇ ਡਰਾਈ ਫਰੂਟ ਹੈਗੇ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਕੇ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਕਰਕੇ, ਜਿਵੇਂ ਬਦਾਮ ਨੂੰ ਅਲੱਗ, ਬਦਾਮ ਤੇ ਕਾਜੂ ਨੂੰ ਅਲੱਗ ਹੈ, ਇਸੇ ਤਰ੍ਹਾਂ ਤਿਲ ਹੈ ਔਰ ਮਗਜ਼ ਹੈ, ਇਹਨਾਂ ਨੂੰ ਅਲੱਗ-ਅਲੱਗ ਥੋੜ੍ਹਾ ਥੋੜ੍ਹਾ ਘਿਓ ਪਾ ਕੇ, ਜਾਣੀ ਆਪਾਂ ਕਿੰਨਾ ਲਿਆ ਇਹਦਾ ਆਪਾਂ ਜਿਹੜੀ ਹੈਗੀ ਆ ਇਹ 250 ਗ੍ਰਾਮ ਹੈ, ਇਹ ਆਪਣਾ 50 ਗ੍ਰਾਮ ਹੈ, ਇਹ 100 ਗ੍ਰਾਮ ਹੈ, ਇਹ 50-50 ਗ੍ਰਾਮ ਹੈ, ਇਹ 100 ਗ੍ਰਾਮ ਹੈ, 50 ਗ੍ਰਾਮ ਇਹ ਹੋ ਗਿਆ ਤੇ 50 ਗ੍ਰਾਮ ਗੂੰਦ ਹੋ ਗਈ, ਜਾਣੀ ਪੋਪੀ ਸੀਡ ਵੀ 50 ਗ੍ਰਾਮ ਹੈ। ਇਹਨਾਂ ਨੂੰ ਆਪਾਂ ਹਲਕਾ ਹਲਕਾ ਜਿਹਾ ਜਿਹੜਾ ਹੈਗਾ ਘਿਓ ਦੇ ਵਿੱਚ ਰੋਸਟ ਕਰ ਲੈਣਾ, ਉਹਦੇ ਨਾਲ ਇੱਕ ਫਰੈਗਨੈਂਸ ਵਧੀਆ ਆਉਂਦੀ ਹੈ ਔਰ ਇੱਕ ਖਾਣ ਦੇ ਵਿੱਚ ਟੇਸਟੀ ਬਣ ਜਾਂਦੇ ਆ। ਤੇ ਜਿਹੜੀ ਹੈਗੀ ਹੈ ਅੰਜੀਰ ਹੈ, ਜਿਹੜੀ ਖਜੂਰ ਹੈ, ਜਿਹੜੀ ਦਾਖ ਹੈ, ਇਹਨਾਂ ਨੂੰ ਆਪਾਂ ਮਿਕਸੀ ਗ੍ਰਾਈਂਡਰ ਦੇ ਵਿੱਚ ਜਾਂ ਆਪਾਂ ਦੇਸੀ ਜਿਹੜਾ ਆਪਣਾ ਮਾਮਦਸਤਾ ਕੁੰਡਾ ਉਹਦੇ ਵਿੱਚ ਕੁੱਟ ਕੇ ਜਿਹੜਾ ਹੈਗਾ ਇੱਕ ਲੁਗਦੀ ਜਿਹੀ ਬਣਾ ਲੈਣੀ ਹੈ, ਇੱਕ ਪਲਪ ਜਿਹੀ ਬਣਾ ਲੈਣੀ ਹੈ। ਤੇ ਹੁਣ ਜ਼ਿਆਦਾ ਵੀਡੀਓ ਲੰਮੀ ਨਾ ਹੋਵੇ, ਇਸ ਕਰਕੇ ਜਿਹੜਾ ਬਾਕੀ ਦਾ ਪ੍ਰੋਸੈਸ ਹੈ ਉਹ ਸਾਰਾ ਕਰਨ ਤੋਂ ਬਾਅਦ ਆਪਾਂ ਲੱਡੂ ਇਹਦੇ ਮਿਕਸ ਕਿਵੇਂ ਕਰਨਾ, ਲੱਡੂ ਕਿਵੇਂ ਤਿਆਰ ਕਰਨੇ ਆ, ਉਹ ਆਪਾਂ ਕਰਦੇ ਹਾਂ। ਉਸ ਤੋਂ ਪਹਿਲਾਂ ਇਹ ਸਾਰਾ ਜਿਹੜਾ ਹੈਗਾ ਪ੍ਰੋਸੈਸ ਕਰਕੇ, ਤਾਂ ਕਿ ਵੀਡੀਓ ਕੜਾਹੀ ਦੇ ਵਿੱਚ ਪਾਇਆ, ਇਹ ਭੁੰਨਿਆ, ਇਹ ਭੁੰਨਿਆ, ਵੀਡੀਓ ਲੰਮੀ ਨਾ ਹੋਵੇ, ਉਹ ਕਰਨ ਤੋਂ ਬਾਅਦ ਆਪਾਂ ਅਗਲੇ ਪ੍ਰੋਸੈਸ ਦੇ ਵਿੱਚ ਫੇਰ ਆਉਣੇ ਆ। ਕਿੰਨੀ ਹੋ ਗਈ? ਆ ਜਿਹੜੇ ਡਰਾਈ ਫਰੂਟ ਸੀਗੇ ਉਹ ਹੋ ਗਏ, ਖਸਖਸ ਹੋ ਗਈ, ਤਿਲ ਹੋ ਗਿਆ, ਅਲਸੀ ਡਰਾਈ ਰੋਸਟ ਕੀਤੀ ਹੋ ਗਈ, ਤੇ ਇਹ ਥੋੜ੍ਹੇ ਥੋੜ੍ਹੇ ਘਿਓ ਦੇ ਵਿੱਚ ਆਪਾਂ ਜਿਹੜੇ ਕਿ ਫਰਾਈ ਕੀਤੇ। ਕੁੱਲ ਇਹਦੇ 'ਚ 2 ਤੋਂ 3 ਚਮਚਾ ਜਿਹੜੇ ਘਿਓ ਦੇ ਲੱਗੇ ਆ। ਤੇ ਇਹ ਜਿਹੜੀ ਹੈਗੀ ਹੈ ਆਪਣੀ ਗੋਂਦ, ਇਹ ਸਾਡੇ ਕੋਲੇ ਪਹਿਲਾਂ ਹੀ ਪੀਸੀ ਹੋਈ ਸੀਗੀ, ਤੇ ਨਹੀਂ ਇਹਨੂੰ ਵੀ ਥੋੜ੍ਹਾ ਜਿਹਾ ਫਰਾਈ ਕਰਕੇ ਆਪਾਂ ਪੀਸ ਲੈਣਾ ਹੁੰਦਾ ਹੈ। ਤੇ ਹੁਣ ਇਹ ਸਾਰੇ ਪਹਿਲਾਂ ਜਿੰਨੇ ਵੀ ਡਰਾਈ ਫਰੂਟ ਹੈ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਅਲਸੀ ਹੋ ਗਈ, ਬਦਾਮ ਹੋ ਗਿਆ, ਕਾਜੂ ਹੋ ਗਿਆ, ਤਿਲ ਹੋ ਗਿਆ, ਮਗਜ਼ ਹੋ ਗਏ, ਗੋਂਦ ਹੋ ਗਈ, ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਤੇ ਉਸ ਤੋਂ ਬਾਅਦ ਇਹਨੂੰ ਫਿਰ ਆਪਾਂ ਖਜੂਰ ਤੇ ਅੰਜੀਰ ਤੇ ਕਿਸ਼ਮਿਸ਼ ਦੇ ਵਿੱਚ ਮਿਕਸ ਕਰ ਲਾਂਗੇ। ਤੇ ਉਹਨੂੰ ਵੀ ਜਿਹੜਾ ਹੈਗਾ ਪੀਸਣ ਤੋਂ ਬਾਅਦ ਹਲਕਾ ਜਿਹਾ ਘਿਓ ਪਾ ਕੇ, 2-3 ਚਮਚ ਘਿਓ ਦੇ ਵਿੱਚ ਇਹਨੂੰ ਆਪਾਂ ਇਸ ਤਰ੍ਹਾਂ ਹਲਕਾ ਜਿਹਾ ਗਰਮ ਕਰ ਲੈਣਾ, ਘਿਓ ਵਿੱਚ ਮਿਕਸ ਹੋ ਜਾਂਦਾ, ਉਹਦੇ ਨਾਲ ਫਰੈਗਨੈਂਸ ਵੀ ਵਧੀਆ ਆਉਂਦੀ ਤੇ ਅੱਗੇ ਥੋੜ੍ਹਾ ਜਿਹਾ ਰੋਸਟ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹ ਆਪਾਂ ਸਾਰਾ ਜਿਹੜਾ ਮਿਕਸਰ ਹੈ ਇਹਨੂੰ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਲੱਡੂ ਵੱਟ ਲੈਣੇ। ਹੁਣ ਆਪਾਂ ਇਹਨੂੰ ਮਿਕਸ ਕਰ ਲਈਏ। ਤੇ ਇਹ ਜਿਹੜੇ ਲੱਡੂ ਹੈ ਬੜੇ ਗੁਣਕਾਰੀ ਹੈ, ਦਿਲ ਦੇ ਰੋਗਾਂ ਵਾਸਤੇ, ਕਮਜ਼ੋਰੀ ਵਾਸਤੇ, ਨਿਗਾਹ ਵਾਸਤੇ, ਜੋੜ ਦਰਦਾਂ ਵਾਸਤੇ, ਜਿਨ੍ਹਾਂ ਦਾ ਸ਼ੂਗਰ ਦੇ ਨਾਲ ਜਿਨ੍ਹਾਂ ਨੂੰ ਵੀਕਨੈਸ ਆਉਂਦੀ ਹੈ ਉਹ ਵੀਕਨੈਸ ਨੂੰ ਦੂਰ ਕਰਦੇ ਆ, ਘਟਦੀ ਨਿਗਾਹ ਨੂੰ ਠੱਲ੍ਹਦੇ ਆ, ਗਠੀਏ ਦੇ ਜਿਹੜੇ ਮਰੀਜ਼ ਨੇ, ਕੈਲਸ਼ੀਅਮ ਦੀ ਜਿਨ੍ਹਾਂ ਨੂੰ ਘਾਟ ਆ ਜਾਂਦੀ ਹੈ, ਮੈਗਨੀਸ਼ੀਅਮ ਦੀ ਘਾਟ ਪੂਰੀ ਕਰਦੇ ਆ। ਮਤਲਬ ਬਹੁਤ ਗੁਣਕਾਰੀ ਨੇ। ਇਹ ਸਿਰਫ ਲੱਡੂ ਹੀ ਨਹੀਂ ਬਣਨਗੇ, ਇਹ ਇੱਕ ਦਵਾਈ ਹੈ ਇੱਕ ਤਰ੍ਹਾਂ ਦੀ, ਜਿਹੜੀ ਇੱਕ ਫੂਡ ਸਪਲੀਮੈਂਟ ਦੇ ਰੂਪ ਦੇ ਵਿੱਚ ਆਪਾਂ ਲੈ ਸਕਦੇ ਹਾਂ। ਤੇ ਇਹਦੇ 'ਚ ਕੁੱਲ ਹੈ ਜਿਹੜਾ ਉਹ 5 ਕੁ ਚਮਚ ਸਿਰਫ 50 ਤੋਂ 70 ਗ੍ਰਾਮ ਘਿਓ ਹੈ ਜਿਹੜਾ ਵਰਤਿਆ ਗਿਆ, ਬਹੁਤ ਘੱਟ ਘਿਓ ਵਰਤਿਆ ਗਿਆ। ਤੇ ਇਹਦੀ ਵੈਸੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹ ਰੇਸ਼ੋ ਪਾ ਦਿਆਂਗੇ ਕਿਹੜੀ ਚੀਜ਼ ਕਿੰਨੀ ਲਈ ਹੈ। ਤਾਂ ਡਰਾਈ ਫਰੂਟ ਤਾਂ ਤੁਹਾਨੂੰ ਦੱਸਤਾ ਸੀ ਜਿਹੜਾ ਇਹਦੇ 'ਚ ਕਿਸ਼ਮਿਸ਼ ਤੇ ਇਹਦੇ ਵਿੱਚ ਅੰਜੀਰ ਤੇ ਇਹਦੇ ਵਿੱਚ ਜਿਹੜਾ ਆਪਾਂ ਖਜੂਰ ਲਈ ਗਈ ਹੈ, ਉਹ 2-200 ਗ੍ਰਾਮ ਹੈ। ਅਸੀਂ ਇਹਦੀ ਜਿਹੜੀ ਮਾਤਰਾ ਹੈਗੀ ਹੈ ਉਹ ਆਪਣੀ ਲੋੜ ਦੇ ਅਨੁਸਾਰ ਵਧਾ ਘਟਾ ਸਕਦੇ ਹਾਂ। ਇਹਨੂੰ ਇਸ ਤਰ੍ਹਾਂ ਗੁੰਨ ਜੇ ਲੈਣਾ ਤਾਂ ਕਿ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਤੇ ਮਿਕਸ ਹੋਣ ਤੋਂ ਬਾਅਦ ਇਹਦੇ ਆਪਾਂ ਜਿਹੜੇ ਲੱਡੂ ਹੈ ਉਹ ਤਕਰੀਬਨ 50 ਕੁ ਗ੍ਰਾਮ ਦਾ ਇੱਕ ਲੱਡੂ ਹੈ ਜਿਹੜਾ ਆਪਾਂ ਰੱਖਣਾ ਹੈਗਾ ਤੇ ਸਵੇਰ ਨਿਰਨੇ ਪੇਟ ਇਹਨੂੰ ਵਰਤ ਸਕਦੇ ਹਾਂ। ਇਹ ਇੱਕ ਤਰ੍ਹਾਂ ਨਾਲ ਸਵੀਟ ਡਿਸ਼ ਵੀ ਹੈ, ਇਹ ਇੱਕ ਤਰ੍ਹਾਂ ਦੀ ਮੈਡੀਸਨ ਵੀ ਹੈ, ਇੱਕ ਤਰ੍ਹਾਂ ਦੀ ਦਵਾਈ ਵੀ ਹੈ। ਇਹ ਇਸ ਤਰ੍ਹਾਂ ਦੇ ਲੱਡੂ ਆ ਜਿਹੜੇ ਉਹ ਆਪਾਂ ਬਣਾ ਕੇ ਰੱਖ ਸਕਦੇ ਹਾਂ। ਇਹ ਜਲਦੀ ਖਰਾਬ ਨਹੀਂ ਹੁੰਦੇ, ਕਾਫੀ ਦੇਰ ਤੱਕ ਇਹ ਪਏ ਰਹਿੰਦੇ ਆ, ਪਰ ਕੋਸ਼ਿਸ਼ ਕਰੋ ਆਪਣੀ ਲੋੜ ਅਨੁਸਾਰ ਫੇਰ ਬਣਾਉਂਦੇ ਰਹੋ ਤੇ ਇਸ ਤਰ੍ਹਾਂ ਦੇ ਲੱਡੂ ਬਣ ਕੇ ਜਿਹੜੇ ਆ ਉਹ ਤਿਆਰ ਹੋ ਜਾਂਦੇ ਆ। ਇਹ ਲੱਡੂ ਤਿਆਰ ਹੋ ਗਏ। ਤਕਰੀਬਨ 50 ਕੁ ਗ੍ਰਾਮ ਦਾ ਇੱਕ ਲੱਡੂ ਆ। ਇੱਕ ਇਹ ਡੇਲੀ ਆਪਾਂ ਖਾਂਦੇ ਹਾਂ ਤਾਂ ਜਿਹੜੀਆਂ ਆਪਾਂ ਬਿਮਾਰੀਆਂ ਦਾ ਜ਼ਿਕਰ ਕੀਤਾ, ਜਿਹੜੀਆਂ ਬਿਮਾਰੀਆਂ ਨਾਲ ਜੂਝ ਰਹੇ ਹਾਂ, ਕਮਜ਼ੋਰੀਆਂ ਦੇ ਨਾਲ ਜੂਝ ਰਹੇ ਹਾਂ, ਕਿਉਂਕਿ ਅਸੀਂ ਪੇਟ ਤਾਂ ਭਰ ਰਹੇ ਹਾਂ ਪਰ ਸਾਡਾ ਅਨਾਜ ਹੈ ਜਿਹੜਾ ਉਹ ਪੌਸ਼ਟਿਕ ਨਹੀਂ ਹੈਗਾ ਤੇ ਸਾਡੇ ਅਨਾਜ ਦੇ ਵਿੱਚ ਆਈ ਖੁਰਾਕੀ ਤੱਤਾਂ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਸਾਨੂੰ ਜਾਂ ਤਾਂ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ ਤੇ ਜਾਂ ਫਿਰ ਸਾਨੂੰ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਨਿਊਟ੍ਰੀਸ਼ਨ ਵੈਲਿਊ ਵਾਲੀਆਂ ਚੀਜ਼ਾਂ ਬਣਾ ਕੇ ਖਾ ਲੈਣੀਆਂ ਚਾਹੀਦੀਆਂ, ਜਿਹਦੇ ਨਾਲ ਅਸੀਂ ਬਿਮਾਰੀਆਂ ਤੋਂ ਬਚ ਕੇ ਸਰੀਰ ਤੰਦਰੁਸਤ ਰਹੇ, ਸਰੀਰ ਫਿੱਟ ਰਹੇ। ਉਮੀਦ ਕਰਦੇ ਹਾਂ ਅੱਜ ਵਾਲੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸ਼ੁਕਰੀਆ।